ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਇੱਕ ਨਵੀਂ ਰੈਸਿਪੀ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਬਹੁਤ ਸਾਰੇ ਤੁਹਾਡੇ ਕਮੈਂਟਸ ਵਗੈਰਾ ਆਉਂਦੇ ਆ ਵੀ ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ। ਚੱਲੀ ਜਾਣ ਦੋ ਵੀ, ਤੈਨੂੰ ਤਾਂ ਗੱਡੀ ਚੱਲ ਰਹੀ ਹੈ, ਠੀਕ। ਤੇ ਬਾਕੀ ਦੁਨੀਆ ਦਾ ਤੁਹਾਨੂੰ ਪਤਾ ਹੁੰਦਾ ਕਬ ਬੋਲਣਾ ਹੁੰਦਾ, ਠੀਕ। ਵਧੀਆ ਵੀ ਬੋਲਦੇ ਆ, ਇਹੋ ਜਿਹੀ ਗੱਲ ਨਹੀਂ ਹੈ ਵੀ ਵਧੀਆ ਨਹੀਂ ਬੋਲਦੇ, ਪਰ ਕਹਿੰਦੇ ਨਹੀਂ ਹੁੰਦੇ, ਜੇ 100 ਕੰਮ ਬੰਦੇ ਚੰਗੇ ਕਰ ਲਵੇ, ਜੇ ਇੱਕ ਕੰਮ ਮਾੜਾ ਕਰ ਲਈਏ ਤਾਂ 100 ਚੰਗੇ ਕੰਮ ਭੁੱਲ ਜਾਂਦੇ ਆ। ਤੇਰਾ ਗੈਸ ਦੇਖਣਾ ਪਊਗਾ। ਹਿੱਲਦਾ ਉਹ। ਹੁਣ ਆਪਾਂ ਪਹਿਲਾਂ ਇਹਨੂੰ ਕਰਦੇ ਹਾਂ ਜੀ ਔਨ। ਖਾਲੀ ਇੱਕ ਡੱਬਾ ਲੈ ਲਓ, ਧਰ ਲਓ ਉੱਪਰ। ਇਹਦੇ ਵਿੱਚ ਪਾਣੀ ਪਾਵਾਂਗੇ ਜੀ ਆਪਾਂ 2 ਤੋਂ 3 ਲੀਟਰ। ਠੀਕ ਪੈ ਗਿਆ। ਥੋੜਾ ਜਿਹਾ ਆਪਾਂ ਨੇ ਇਹਨੂੰ ਕਰਤਾ ਤੇਜ਼। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਸਿਰਫ ਅੱਧੇ ਤੋਂ ਵੀ ਅੱਧਾ ਚਮਚਾ ਨੂਣ ਦਾ। ਜੀ।
ਤੇ ਹੁਣ ਹੋਊਗਾ ਜੀ ਸਾਡਾ ਜਿਹੜਾ ਪਾਸਤਾ ਲੈ ਕੇ ਆਈ ਹਾਂ। ਬਹੁਤ ਦਿਨਾਂ ਤੋਂ ਨਹੀਂ, ਮੇਰੇ ਬਹੁਤ ਦਿਨਾਂ ਤੋਂ ਦਿਲ ਕਰ ਰਿਹਾ ਸੀ ਕਿ ਵੀ ਪਾਸਤਾ ਖਾਈਏ। ਫਿਰ ਸਰਦਾਰ ਜੀ ਨੇ ਇੱਕ ਦੋ ਵਾਰੀ ਕਿਹਾ ਵੀ, ਉਹ ਕਹਿੰਦੇ ਵੀ ਬਾਹਰ ਦਾ ਕਿਉਂ ਖਾਣਾ, ਕਿਉਂ ਖਾਣਾ। ਫਿਰ ਇੱਕ ਦਿਨ ਮੈਂ ਜਾ ਕੇ ਪਾਸਤਾ ਨਹੀਂ, ਮੈਂ ਘਰ ਹੀ ਬਣਾ ਕੇ ਖਾਂਦੇ ਹਾਂ, ਫਿਰ ਇਹ ਰੋਕੂਗੇ। ਇੱਕ ਗੱਲ ਉਹਨਾਂ ਦੀ ਵੀ ਸਹੀ ਹੈ, ਇਹਦੇ 'ਚ ਮੈਦਾ ਹੁੰਦਾ ਏ, ਵੀ ਇੱਕ ਤਾਂ ਬਾਹਰ ਪਤਾ ਨਹੀਂ ਕਿਸ ਢੰਗ ਨਾਲ ਬਣਾਇਆ ਵਾ, ਇਹਦੇ ਨਾਲ ਚੰਗਾ ਚੱਲ ਤੂੰ ਘਰ ਹੀ ਬਣਾ ਕੇ ਖਾ ਲੈ, ਵੱਖਰੀ ਗੱਲ।
ਜਿਹੜਾ ਪਰਿਵਾਰ 'ਚ ਖਾਣਾ ਰਲ ਕੇ ਉਹ ਵਧੀਆ ਸਵਾਦ ਹੋ ਜਾਂਦਾ।
ਓਹੋ, ਉਹਦਾ ਸਵਾਦ ਅਲੱਗ ਆ। ਵਾਹਿਗੁਰੂ। ਹਲੇ ਸਾਡੀ ਨੂਰ ਜੀ ਜਿਹੜਾ ਮੇਨ ਮੈਂਬਰ ਆ ਉਹ ਸੁੱਤਾ ਪਿਆ, ਜਦ ਉਹਨੂੰ ਪਤਾ ਲੱਗ ਗਿਆ ਬਾ ਫੇਰ ਨਹੀਂ, ਫੇਰ ਤਾਂ ਜੀ ਵੀਡੀਓ ਵੀਡੀਓ ਕਿੱਥੇ, ਫੇਰ ਤਾਂ ਜੀ ਆ ਨਾ ਚੱਕ, ਉਹ ਨਾ ਚੱਕ, ਆਇਆ ਹੋਈ ਜਾਂਦਾ ਜੀ, ਕਿਆ ਕਰੇ ਵਿਚਾਰੀ।
ਹੂੰ। ਇਹ ਧੂੰਆਂ ਪਾ ਦੇਣੀ। ਹੂੰ।
ਚਲੋ ਨਿਆਣੇ ਕਰਦੇ ਵੀ ਏਦਾਂ ਹੀ ਹੁੰਦੇ ਆ, ਪਤਾ ਵੀ ਨਹੀਂ ਲੱਗਦਾ ਪਾਪਾ ਜੀ ਫਿਰ ਨਿਆਣਿਆਂ ਦਾ ਵੀ।
ਬੱਚੇ
ਹੁਣ ਇਹਨੂੰ ਦੇਵਾਂਗੇ ਜੀ ਆਪਾਂ ਹੁਣ ਬੋਇਲ। ਜਿਹੜਾ ਆਪਣਾ ਪਾਸਤਾ ਹੈ ਮੈਂ ਚੰਗੀ ਤਰ੍ਹਾਂ ਬੋਇਲ ਕਰਕੇ ਠੰਡੇ ਪਾਣੀ ਨਾਲ ਜੀ ਇਹਨੂੰ ਧੋ ਲਿਆ, ਠੀਕ। ਤੇ ਹੁਣ ਆਪਾਂ ਨੇ ਇੱਕ ਕੜਾਹੀ ਧਰ ਲਈ। ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਬਟਰ।
ਕਹਿੰਦੀ ਮੱਖਣ ਲੱਗਦਾ।
ਥੋੜ੍ਹਾ ਜਿਹਾ ਬਟਰ ਜੀ ਆਪਣਾ ਮੈਲਟ ਹੋਣ ਦੇਣਾ ਆਪਾਂ ਨੇ ਜਦ ਤੱਕ। ਇਹਨੂੰ ਹਿਲਾਵਾਂਗੇ। ਗੈਸ ਥੋੜ੍ਹਾ ਜਿਹਾ ਘੱਟ ਰੱਖਣਾ।
ਗੈਸ ਥੋੜਾ ਜਿਹਾ ਘੱਟ ਤਾਂ ਰੱਖਣਾ ਜੀ, ਹਵਾ ਚੱਲਦੀ ਆ।
ਮੱਠੀ ਮੱਠੀ ਅੱਗ ਚਾਹੀਦੀ।
ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੈਸ ਥੋੜਾ ਜਿਹਾ ਘੱਟ ਤਾਂ ਰੱਖਣਾ ਜੀ ਵੀ ਹਵਾ ਚੱਲਦੀ ਆ ਤੇ ਗੈਸ ਜ਼ਿਆਦਾ ਉਹ ਕਰੀ ਜਾਂਦਾ।
ਉਹੀ ਕਰੀ ਜਾਂਦਾ ਬਸ। ਪਹਿਲਾਂ ਲੋਕ ਚੀਜ਼ ਪੁੱਛ ਲੈਂਦੇ ਆ, ਫਿਰ ਜਦ ਦੱਸ ਦੋ ਫਿਰ ਤੁਹਾਡਾ ਦਿਮਾਗ ਨਹੀਂ, ਫਿਰ ਤੁਹਾਡਾ ਆਏ ਨਹੀਂ ਜੀ। ਹੁਣ ਆਪਾਂ ਚਿੱਲੀ ਫਲੇਕਸ ਪਾਵਾਂਗੇ ਵਿੱਚ ਇਹਦੇ,
ਚਿੱਲੀ ਫਲੇਕਸ।
ਇੱਕ ਐਕਸਟਰਾ ਰੱਖ ਦੇਣਾ ਕਿਉਂਕਿ ਮੰਮੀ ਤੇ ਪਾਪਾ ਜੀ ਵੀ ਹੈਗੇ, ਇਹਨਾਂ ਨੂੰ ਇੰਨਾ ਸਪਾਈਸੀ ਨਹੀਂ ਖਿਲਾਉਣਾ।
ਹਾਂ,
ਮੱਖਣ ਖੁੱਲਾ ਪਾ ਲਿਓ।
ਕਿਆ ਖੁੱਲਾ ਪਾ ਦੇਵਾਂ ਜੀ?
ਆ ਜਿਹੜਾ ਮੱਖਣ ਪਾਇਆ ਟਿੱਕੇ ਖੁੱਲਾ ਪਾ।
ਹਾਂ, ਮੱਖਣ ਭਾਈ ਪਾਪਾ ਜੀ ਕਹਿੰਦੇ ਖੁੱਲਾ ਜਿਹਾ ਪਾ ਲਿਓ।
ਹਾਂ, ਠੰਡ ਫਿਰ ਠੰਡ ਉਹ ਚੱਕ ਹੋ ਜਾਂਦੀ।
ਓਰੀਗੈਨੋ।
ਔਰੀਗੈਨੋ ਮਾੜਾ ਜਿਹਾ ਬੋਲ ਕੇ ਜੈਸਮੀਨ।
ਦੱਸ ਤਾਂ ਸਰਦਾਰ ਜੀ ਵੀ ਓਰੀਗੈਨੋ ਪੈਣਾ, don't worry.
ਹਾਂ, ਕਿਉਂਕਿ ਆਏ ਆ ਹੁਣ ਜਿਹੜੇ ਵਿਊਅਰਸ ਨੇ ਬਣਾਉਣੀ ਆ ਚੀਜ਼, ਉਹਨੂੰ ਪਤਾ ਤਾਂ ਲੱਗੇ ਵੀ ਕਿਆ ਕਿਆ ਕੁਛ ਪਾਇਆ ਹਨਾ।
ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਤੇ ਫਿਰ ਚੀਜ਼।
ਬਣਾਉਣਾ ਕਿਆ ਹੈ? ਪਾਸਤਾ,
ਹਾਂਜੀ,
ਵਾਈਟ ਸੌਸ ਪਾਸਤਾ।
ਪਤਾ ਨਹੀਂ।
ਹਾਂ ਹਾਂ, ਬਣਾਉਣ ਲੱਗੀ ਵੀ ਆ, ਕਹਿੰਦੀ ਪਤਾ ਨਹੀਂ। ਦੱਸ।
ਵਾਹਿਗੁਰੂ ਬਾਬਾ ਜੀ, ਜਿਹੜੇ ਮੈਂ ਨੌਲੇਜ ਲੈਂਦੇ ਆ ਨਾ ਜੀ, ਉਹਨਾਂ ਨੂੰ ਨੌਲੇਜ ਲੈਣੀ ਸਿਖਾਓ।
ਹਾਂ ਹਾਂ, ਜਿਹੜੇ ਮੈਥੋਂ ਨੌਲੇਜ ਲੈਂਦੇ ਉਹਨਾਂ ਨੂੰ ਨੌਲੇਜ ਲੈਣੀ ਸਿਖਾਓ।
ਇਹ ਵਧੀਆ ਹੈ।
ਇਹ ਕਿਆ ਚੀਜ਼ ਆ?
ਇਹ ਨਹੀਂ
ਇਹ ਚੀਜ਼ ਹੈ
ਚੀਜ਼।
ਜਿਹੜੀ ਆਪਾਂ ਨੇ ਪਾਈ ਆ, ਉਹ ਦੂਸਰੀ ਚੀਜ਼ ਦੀ, ਜਿਹੜੀ ਇਹ ਪਾਈ ਆ ਇਹ ਪਹਿਲੀ ਚੀਜ਼।
ਗੈਸ ਤਾਂ ਬੰਦ ਹੋ ਗਿਆ
ਉਹੀ ਦੇਖ ਰਹੀ ਆ ਮੈਂ।
ਦੱਸ।
ਬਈ, ਹਵਾ ਥੋੜੀ ਜ਼ਿਆਦਾ ਚੱਲਦੀ ਆ, ਗੈਸ ਘੱਟ ਜ਼ਿਆਦਾ ਹੋ ਗਿਆ ਤਾਂ ਉਹ ਹਵਾ ਨੇ ਭਜੋਏ ਦਿੱਤਾ।
ਜਾਨੂੰ ਸਰਦਾਰ ਜੀ ਨੇ ਆਉਣਾ, ਆਪਾਂ ਇੱਕ ਨਵੀਂ ਮੈਂ ਟ੍ਰਿਕ ਦੇਖੀ ਸੀਗੀ ਵੀ ਇਹਦੇ ਸਲਾਈਸ ਕੱਟ ਕੇ ਵਿੱਚ ਪਾ ਦਿਓ, ਕਿਉਂਕਿ ਇਹ ਗਰਮ ਇਹ ਮੈਲਟ ਹੋ ਜਾਣੀ। ਜਾਨੂੰ ਤੁਸੀਂ ਆਉਣਾ ਤਾਂ ਜਾਨੂੰ ਦਾ ਮੈਂ ਕਿਹਾ
ਉਹ ਕੁਛ ਇਹ ਸਮਾਨ ਫਰਿੱਜ 'ਚ ਰੱਖ ਹੋਣ ਕਰਕੇ ਨਾ ਜੀ ਥੋੜ੍ਹਾ ਜਿਹਾ ਹਾਰਡ ਹੋ ਗਿਆ, ਕੱਦੂਕਸ ਹੋਣ 'ਚ ਥੋੜ੍ਹੀ ਦਿੱਕਤ ਆਉਂਦੀ ਸੀ, ਤਾਂ ਕਰਕੇ ਫਿਰ ਆਪਾਂ ਦੂਜੀ ਤਰ੍ਹਾਂ ਹੀ ਦੇਸੀ ਕੰਮ ਚਲਾ ਲਿਆ ਜੀ।
ਪਤਾ ਨਹੀਂ ਤਾਂ ਕਿਸੇ ਨੂੰ ਵੀ।
ਫਿਰ ਨੌਲੇਜ ਲੈਣੀ ਚਾਹੀਦੀ ਨਾ, ਜਿਹੜਾ ਬੰਦੇ ਨੂੰ ਨੌਲੇਜ ਹੋਵੇ ਉਹ ਤੋਂ
ਆ ਗਏ, ਆ ਗਏ ਲਾਈਨ ਪਰ, ਆ ਗਏ ਲਾਈਨ ਪਰ, ਆ ਗਏ ਲਾਈਨ ਪਰ।
ਨੌਲੇਜ ਦੇਣੇ ਦਾ ਢੰਗ ਵੀ ਹੋਣਾ ਚਾਹੀਦਾ।
ਹਾਂ, ਉਹ ਤਾਂ ਹੁੰਦਾ ਹੀ ਨਹੀਂ।
ਹਾਂ, ਹੁਣ ਮੈਂ ਐਨ ਵਿਸਥਾਰ ਨਾਲ ਗੁਰਮੁਖੀ ਬੋਲੀ 'ਚ ਸਮਝਾਇਆ।
ਅੱਛਾ,
ਹੁਣ ਜੇ ਮੈਂ ਉਈਓ ਹਲਾ ਲਾ ਲਾ ਕਰੀ ਜਾਵਾਂ ਤਾਂ ਕਿਆ ਹੌਲੀ ਮੇਰੇ ਕੋਲ ਛੱਟੇ ਪਾਈ ਜਾਂਦੀ ਆ, ਦੱਸ।
ਕਿਤੇ ਨਹੀਂ ਤੁਸੀਂ ਜਲਣ ਲੱਗੇ।
ਉੱਦਾਂ ਹੀ ਕਹਿੰਦੇ ਵੀ ਜਾਓ।
ਹਾਂ, ਉਹ ਕਿਤੇ ਨਹੀਂ ਤੁਸੀਂ ਜਲਣ ਲੱਗੇ, ਮੈਂ ਨਹੀਂ ਕਹਿੰਦੀ ਜਾਓ ਤੁਸੀਂ।
ਹਾਂ ਦੱਸ, ਭਲਾਈ ਦਾ ਜ਼ਮਾਨਾ ਹੀ ਹੈ ਨਹੀਂ।
ਕੋਈ
ਜੇ ਬੰਦਾ ਹੈਲਪ ਕਰਾਉਂਦਾ ਕੋਈ ਤਾਂ ਕਰਾਉਣੀ ਨਹੀਂ। ਮੈਨੂੰ ਮੇਰਾ ਕੰਮ ਵਾਜਾਂ ਮਾਰਦਾ, ਮੈਂ ਇੱਕ ਮਿੰਟ ਮੈਂ ਚੱਲ ਜਾਣਾ। ਮੈਂ ਕਹੀ ਜਾਂਦਾ ਕਾਹਨੂੰ ਚੱਲ,
ਤੁਸੀਂ ਸਰਦਾਰ ਜੀ ਬਸ ਖਾਣ ਆ ਜਿਓ।
ਮੈਂ ਕਹੀ ਜਾਂਦਾ ਕਾਹਨੂੰ ਚੱਲ, ਕੱਲੀ ਲੱਗੀ ਵੀ ਆ, ਹੈਲਪ ਕਰਾ ਦੇਵਾਂ।
ਵਾਹਿਗੁਰੂ, ਹੇ ਦਾਉ ਵਾਲੇ ਬਾਬੇ, ਵਾਹਿਗੁਰੂ ਵਾਹਿਗੁਰੂ।
ਦੇਖ ਲੈ ਫਿਰ, ਚਾਹੇ ਮੇਰੇ
ਬਾਬਾ ਜੀ ਕਿੱਥੇ ਖੜੇ ਸੁਣਦੇ ਆ ਤੁਸੀਂ?
ਬਾਬਾ ਜੀ ਦਾ ਚਾਰੇ ਪਾਸੇ ਆ।
ਲਿਆਉਂ।
ਤੇ
ਆ ਕੱਟੋ ਮਾੜਾ ਜਿਹਾ, ਦੇਖੋ ਆ ਥੋੜੀ ਜਿਹੀ ਹਾਰਡ ਹੈ।
ਖੜ ਜਾ, ਫੜ ਕੇ ਰੱਖ।
ਇਹਦੇ ਵਿੱਚੇ ਪਾਓ।
ਹੁਣ ਤਾਂ ਬਾਈ ਆਪਾਂ ਕਲੀਨ ਕਰਿਆ ਇਹ ਹੱਥ, ਬਾਕੀ ਉਹ ਹਾਰਡ ਆ ਯਾਰ। ਇਹ ਉੱਪਰ ਵਾਲੇ ਖਾਨੇ ਜਿਹੜਾ ਬਰਫ ਵਾਲੇ 'ਚ ਰੱਖਿਆ ਵਾ
ਉਹ ਹਾਂ ਯਾਰ, ਪਹਿਲਾਂ ਉੱਥੇ ਪਈ ਤੀ ਇਹ, ਫਿਰ
ਤਾਂ ਹੀ ਹਾਰਡ ਹੋ ਗਿਆ।
ਹੌਲੀ ਛਿੱਟੇ ਪੈਂਦੇ ਮੇਰੇ ਪਰ ਉਈਓ ਕਹਿੰਦਾ ਜਾਲ ਕੇ ਬਾਹਰ ਕੱਢਣ।
ਅੱਛਾ, ਆਪਣੀ ਵਾਰ ਨਹੀਂ ਛਿੱਟੇ ਪੈਂਦੇ।
ਆ ਵਕੀਲ ਜਿੰਨੇ ਵੀ ਮੇਰੀ ਵੀਡੀਓ ਦੇਖਦੇ ਆ ਜੀ, ਕੇਸ ਪਾਉਣਾ ਡੋਮੈਂਟਿਕ ਬੈਲੈਂਸ ਦਾ।
ਅੱਛਾ, ਹਾਂ ਹਾਂ।
ਘਰ ਵਾਲੀ ਪਾਸਤਾ ਬਣਾਉਂਦੀ, ਘਰ ਵਾਲੀ ਜਦ ਲੱਗੀ ਸੀ ਪਾਸਤਾ ਬਣਾਉਣ, ਘਰ ਵਾਲੇ ਨੇ ਜਾਲ ਦਿੱਤਾ। ਦੱਸੋ ਹੁਣ, ਬੋਲੋ ਬੋਲੋ ਹੁਣ, ਚੁੱਪ ਕਰ ਗਏ। ਆ ਵੀ ਪਾ ਦੋ ਯਾਰ, ਫਿਰ ਖਰਾਬ ਹੀ ਹੁੰਦੀ ਆ ਇਹ।
ਉਹ ਆ ਇੱਕ ਦਾ ਚਾਕੂ ਦਾ ਦੰਦਿਆਂ ਵਾਲਾ ਲਿਆ ਵਾ, ਸਾਫ਼ ਚਾਕੂ ਚਾਹੀਦਾ ਇਹਨੂੰ।
ਜਦ ਮੰਮੀ ਤੇ ਪਾਪੇ ਨੇ ਖਾਣਾ, ਵਾਹ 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 ਵਾਹ।
ਹਾਂ, ਗੱਲ ਦਾ ਫਿਰ ਤਾਂ ਹੀ ਵਾ।
ਕਿਉਂਕਿ ਆ ਦੇਖੋ, ਇੱਕ ਗੱਲ ਆਪਾਂ ਚਾਹੇ ਮਾੜੀ ਆ ਚਾਹੇ ਚੰਗੀ, ਆਪਾਂ ਤਾਂ ਫਿਰ ਵੀ ਚੱਲ ਕਿਤੇ ਆਉਂਦੇ ਜਾਂਦੇ ਬਾਹਰ ਖਾ ਲੈਂਦੇ ਆ, ਹਨਾ।
ਕੱਪ
ਉਹ ਫਿਰ ਥੋੜਾ ਜਿਹਾ ਊਂ ਵੀ ਦੋਹੇ ਜਣੇ ਪਰਹੇਜ਼ ਰੱਖਦੇ ਆ ਵੀ ਆਹ ਉਮਰ 'ਚ ਕਾਹਨੂੰ ਬਾਹਰ ਖਾਣਾ, ਬਿਮਾਰ ਨਾ ਹੋ ਜਾਈਏ, ਕਿਉਂਕਿ ਇਹ ਉਮਰ 'ਚ ਛੇਤੀ ਬਿਮਾਰੀਆਂ ਜਿੰਨਾ ਫੜਦੀਆਂ।
ਹੂੰ ਹੂੰ,
ਫਿਰ ਮੈਂ ਕਿਹਾ ਯਾਰ ਘਰੇ ਬਣਾ ਕੇ ਖਿਲਾ ਦਈਏ ਮੰਮੀ ਰਾਂ ਨੂੰ,
ਬਿਲਕੁਲ। ਨਾ ਨਾ, ਸਹੀ ਗੱਲ ਹੈ।
ਨਾਲੇ ਖੁਸ਼ ਹੋ ਜੂਗੇ।
ਹੂੰ,
ਬੜਾ ਹੱਥ ਨਾ ਚਿੱਟੇ ਨਹੀਂ
ਸਹੀ ਗੱਲ।
ਕਰ ਦੋ ਥੋੜੇ ਮੈਲਟ।
ਨਹੀਂ ਕਿਆ ਕਰਨਾ?
ਸਾਡਾ ਨੂਰਾ ਬੰਦਾ ਜੀ ਉੱਠ ਗਿਆ, ਸਾਡਾ ਭੁਚਾਲ
ਉਹਦਾ ਪੱਖਾ ਉਰੀ ਲਾ ਦੀ।
ਭੁਚਾਲ ਦੀ ਅੱਜ ਅੱਖ 'ਚ ਪੈ ਗਿਆ ਕੁਛ।
ਪਤਾ ਨਹੀਂ ਖਾਤੇ ਸਮੈਲ ਹੋ ਗਈ ਦੇਖੀ।
ਇੱਕ ਥੋੜਾ ਜਿਹਾ ਨਾ ਹਲਕਾ ਜਿਹਾ ਇਹਨੂੰ ਬੁਖਾਰ ਵੀ ਲੱਗਦਾ।
ਹਾਂ, ਫਿਰ ਹੁਣੇ ਦਵਾਈ ਦੇ ਦਿੰਦੇ ਆ।
ਹਾਂ, ਜੈਸਮੀਨ ਘੱਟ ਕਰ ਗਿਆ ਥੋੜਾ। ਹਾਂ,
ਮੈਂ ਕਹਿੰਦੀ ਸੀ ਥੋੜਾ ਜਿਹਾ ਹੋਰ ਦੁੱਧ ਲਿਆਓ, ਦੇਖਿਓ।
ਦੁੱਧ ਹੋਰ ਪਾਉਣਾ।
ਇੱਕ ਨਾ ਡੋਂਗਾ ਜਿਹਾ ਛੋਟਾ ਜਿਹਾ ਉਹਦੇ ਚੋਂ ਲਿਆ ਦਿਓ ਬਸ। ਆਜੋ ਮਿਲੋ ਜੀ ਸਾਡੀ ਨੂਰ ਨੂੰ, ਹੁਣ ਨੂਰ ਆਊਗੀ। ਆਜਾ ਆਜਾ ਆਜਾ, ਸਤਿ ਸ਼੍ਰੀ ਅਕਾਲ ਬਾਬਾ ਦਾ।
ਆਵਾਜ਼ ਆਉਂਦੀ ਪੱਖੇ ਨੂੰ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਤੂੰ?
ਨਹੀਂ ਕਰ ਲਵਾਂ ਇੱਥੇ ਨੂੰ ਹਨਾ ਮੰਜਾ।
ਠੀਕ ਹੈ। ਹੈਂ ਕਰ ਲਓ ਇੱਥੇ ਨੂੰ ਮੰਜਾ, ਹਲੇ ਪੱਖਾ ਰੁਕ ਜਿਓ ਜੀ, ਹਲੇ ਨਾ ਪੱਖਾ ਲਾਇਓ,
ਪੱਖਾ ਨਾ ਲਾਓ।
ਬਸ ਬਣ ਚੱਲਿਆ।
ਜਿਹੜਾ ਡੋਂਗਾ ਫਰਿੱਜ 'ਚ ਪਿਆ ਤਾਂ ਉਹਦੇ 'ਚ ਹੀ ਲਿਆਉਣਾ ਤਾਂ।
ਹਾਂ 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 ਹਾਂ।
ਚਲਾਓ ਜੀ ਮਾਤਾ ਜੀ, ਸਤਿ ਸ੍ਰੀ ਅਕਾਲ। ਲੈ ਦੇਖਾ ਪਹਿਲਾਂ ਕੈਮਰੇ 'ਚ ਮੰਮੀ ਆਉਂਦੀ ਵੀ ਆ। ਹਾਂ, ਆਉਂਦੀ ਆਉਂਦੀ ਆਉਂਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਦੀ ਹਜੇ ਵੋਲੀਅਮ ਘੱਟ ਆਈ, ਸੁੱਤੀ ਪਈ ਹੁੰਦੀ,
ਥੋੜੀ ਨਹੀਂ ਘੱਟ ਹੈਗੀ, ਠੀਕ ਨਹੀਂ ਹੈ,
ਸਿਹਤ ਡਾਊਨ ਆ।
ਬੁਖਾਰ ਜਿਹਾ ਕਰਕੇ ਮੰਮੀ ਨੂੰ ਨਾ ਅੰਦਰ ਬੁਖਾਰ ਜਿਹਾ ਹੋਇਆ ਵਾ।
ਹੂੰ
ਸਰੀਰ ਨਹੀਂ ਠੀਕ ਹੈਗਾ।
ਉਹ ਜਿਹੜੇ ਜ਼ਖਮ ਜਿਹੇ ਹੋਏ ਨਾ ਜੀ, ਉਹ ਅਕੜਾ ਕਰਦੇ ਆ ਨਾ, ਫਿਰ ਹੌਲੀ ਹੌਲੀ ਸੈੱਟ ਆਉਂਗੇ ਉਹ।
ਹੂੰ
ਆ ਜਾ ਪੁੱਤ, ਮੇਰੇ ਕੋਲ ਆ ਜਾ। ਨੂਰੇ, ਮੰਮਾ ਕਾ ਲੱਗੀ ਬਣ।
ਦੱਸ ਕੇ ਇਹ ਜੀ ਉਹ ਕਰਕੇ ਗਏ ਆ, ਪਿੰਗਲਦੀ ਹੋਣੀ, ਦੇਖੀ ਮੇਰੀ ਹੱਥ ਦੀ ਸਾਰੀ ਪਿੰਗਲ ਗਈ।
ਆਹਾਂ, ਉਹ ਫਿਰ ਮੈਂ ਥੋੜੇ ਬੜੇ ਪੀਸ ਕੱਟਤੇ।
ਫਿਰ ਕਿਹਦੀ ਗਲਤੀ ਆ?
ਗਲਤੀ ਤਾਂ ਫਿਰ ਗੈਸ ਦੀ ਆ ਥੋੜਾ ਮੈਨੂੰ, ਉਹ ਫੇਰ ਵਧੀਆ ਵਾ ਲੱਗਦਾ।
ਹਾਂ, ਵਾਹਿਗੁਰੂ ਬਲਦਾ ਉਹ।
ਅੱਛਾ ਬਲਦਾ। ਨੂਰੂ ਪੁੱਤ, ਬੁਲਾਈ ਸਤਿ ਸ੍ਰੀ ਅਕਾਲ। ਐ ਤੇਰੇ
ਮੈਂ ਪੁੱਤ ਦੀ ਆ। ਨੂਰੂ ਚੀਜੀ ਖਾਊਂਗਾ, ਚੀਜੀ ਖਾਊਂਗਾ।
ਉਹਦੀ ਅੱਖ 'ਚ ਨਾ ਪੈ ਗਿਆ ਕੁਛ ਅੱਜ।
ਲੱਗਦਾ ਵੀ ਪਿਆ ਵਾ।
ਨੂਰੂ ਚੀਜੀ ਖਾ ਮੜੇ ਜੇ, ਮੈਂ ਕਹਿੰਦੇ ਗੋਦੀ ਚੱਕ ਕੇ ਇਹਨਾਂ ਦੇ ਛਿੱਟੇ ਮਾਰੋ ਫੜ।
ਉਹ ਯਾਰ ਮੇਤੇ ਨਹੀਂ ਵੱਜਣੇ ਨੂਰੂ।
ਨਹੀਂ
ਲੈ ਪਹਿਲੇ ਹੀ ਡਰ ਜੰਨੇ ਆ।
ਲੈ ਉਹ ਕਈ ਵਾਰ ਨਿਆਣਾ ਹੁਣ ਮੇਰੇ ਕੋਲ, ਮੇਰੀ ਗੱਲ ਸੁਣ, ਮੰਮੀ ਕੋਲੇ ਟਿਕਣਾ ਉਹਨੇ, ਮੇਰੇ ਕੋਲ ਤਾਂ ਉਹਨੇ ਉਹ ਵੀ ਨਹੀਂ ਟਿਕਣਾ।
ਆਈ ਨਹੀਂ ਕੁਝ ਵੀ ਹੁੰਦਾ ਨਿਆਣੇ ਨੂੰ,
ਨਹੀਂ, ਆ ਜਾ ਪੁੱਤ, ਮੇਰੇ ਕੋਲ ਆ ਜਾ।
ਡਰੀਦਾ ਨਹੀਂ ਹੁੰਦਾ, ਪਹਿਲੇ ਹੀ ਹਾਰ ਮੰਨ ਲੈਂਦੇ ਆ।
ਲੈ
ਇਹ ਮੇਰਾ ਪੁੱਤ ਸ਼ੇਰ ਹੈ,
ਬਸ ਪੁੱਤ ਨਿਆਣੇ ਤੁਹਾਨੂੰ ਚਾਚਾ ਤੁਹਾਨੂੰ ਕੁਝ ਨਹੀਂ ਸਿਖਾ ਸਕਦਾ ਵੀ ਡਰਨਾ ਨਹੀਂ ਕਿਸੇ ਤੇ।
ਇਹ ਮੇਰਾ ਸ਼ੇਰ ਪੁੱਤ ਹੈ।
ਇਹ ਤਾਂ ਕਹੂਗਾ ਡਰੋ।
ਲੈ,
ਮੈਂ ਹੀ ਆ ਪੁੱਤ, ਤੁਹਾਨੂੰ ਕਹੂੰਗੀ ਡਰਨਾ ਨਹੀਂ ਕਿਸੇ ਤੇ ਬਿਨਾਂ ਗਲਤੀ ਤੇ।
ਹਾਂ
ਆਹਾਂ,
ਹਾਂ, ਚਾਚੇ ਤੇ ਤਾਂ ਖਾਸ ਕਰਕੇ ਨਹੀਂ ਡਰਨਾ।
ਚਾਚੇ ਨੂੰ ਡਰਾਉਣਾ ਤਾਂ ਆਉਂਦਾ।
ਹਾਂ, ਨਾ ਚਾਚੇ ਦੇ ਡਰਦੇ ਸਾਰੇ ਨਿਆਣੇ ਭਾਈ,
ਇੱਕ ਮੇਰਾ ਬੜਾ ਵੀਰ ਆ, ਇੱਕ ਮੇਰਾ ਬੜਾ ਵੀਰ ਆ, ਤੇ ਕੋਈ ਨਹੀਂ ਡਰਦਾ।
ਇੱਕ ਬੰਦਾ ਨਾ ਚਾਹੀਦਾ। ਇੱਥੇ ਨੂੰ ਆ ਜਾਓ।
ਪਾ ਲਓ ਪਾ ਲਓ ਜਾਨੂ, ਬਣ ਚੱਲੀ ਤੁਹਾਨੂੰ, ਛੇਤੀ ਛੇਤੀ ਬਣਾ ਕੇ ਖਿਲਾ ਦੇਵਾਂ ਪਾਪਾ ਜੀ।
ਬਹੁਤ ਲੱਗਦੀ ਹੈ।
ਚਲੋ ਜੀ, ਇਹ ਸਾਡੀ ਹੋ ਗਈ ਹੁਣ ਤਿਆਰ ਸਾਰਾ ਕੁਝ। ਥੋੜਾ ਜਿਹਾ ਆਪਾਂ ਨੇ ਇਹਦੇ ਵਿੱਚ ਨਮਕ ਗੇਰ ਦੇਣਾ ਜੀ ਟੇਸਟ ਅਨੁਸਾਰ।
ਅਰੇ ਮੰਮਾ ਕਾ ਲੱਗੀ ਬਣ।
ਕਿਆ ਪਾਸਤਾ ਕਿਆ ਹੈ?
ਮੇਰਾ ਪੁੱਤ ਕਿਆ ਖਾਊਗਾ?
ਹਾਂ ਮੰਮੀ ਦੀ ਨੋਜੀ ਸਾਫ਼ ਕਰ ਦੋ ਮੜੀ ਜੀ।
ਦੇਖੋ ਪੁੱਤ।
ਬਲੂੰਗੜਾ ਦੂਸਰਾ ਸੁੱਤਾ ਪਿਆ।
ਹਾਂ, ਸੁੱਤਾ ਪਿਆ ਉਹ।
ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੀ ਟਰਾਂਸਫਰ ਪਾਸਤਾ। ਦੇਖਦੇ ਆ ਜੀ ਕਿੱਦਾਂ ਦਾ ਬਣਦਾ। ਬਣਾਇਆ ਮੈਂ ਐਕਚੁਅਲ 'ਚ ਸੱਚੀਓ ਪਹਿਲੀ ਵਾਰ ਆ, ਮੈਂ ਮਾਨਾ ਵੀ ਨਹੀਂ ਬਣਾਇਆ ਕਦੇ। ਮੇਨ ਗੱਲ ਮੰਮੀ ਉਹੀ, ਹਾਂ ਮੰਮੀ ਮੈਂ ਕਹਿੰਦੀ ਮੇਨ ਗੱਲ ਉਹੀ ਨੂਣ ਮਿਰਚ ਦੀ ਆ ਜਾਂਦੀ ਬਸ ਹਨਾ।
ਮੈਂ ਪਹਿਲੀ ਵਾਰ ਬਣਾਇਆ। ਹੈਂ?
ਮੈਂ ਕਿਹਾ ਮੇਨ ਗੱਲ ਬਸ ਉਹੀ ਨੂਣ ਮਿਰਚ ਦੀ ਆ ਜਾਂਦੀ।
ਲੂਣ ਮਿਰਚ ਨਾ ਬਣਾਉਣੀ ਸਬਜ਼ੀ।
ਨਾ ਪੁੱਤ, ਅੱਛੀ ਬਹਿ ਜਾ, ਅੱਛੀ ਕਦੇ ਕਿਆ ਬਣੂ।
ਮੈਂ ਕਹਿੰਦੀ ਸੁਣਦੇ ਆ ਜੀ, ਆਇਓ ਤਾਂ। ਜੇ ਤਾਂ ਖਾਣਾ ਹੈ ਕੁਛ ਤਾਂ ਆ ਜਾਓ, ਨਹੀਂ ਰਾਮ ਰਾਮ ਆ। ਮਿੱਠਾ ਮਿੱਠਾ ਛੱਡ ਦੂੰਗਾ ਹੁਣ, ਥੱਲੇ ਨਾ ਲੱਗੇ। ਆ ਵੀ ਨੂਰੂ ਧੋਊਗੀ, ਆ ਵੀ ਨੂਰੂ ਧੋਊਗੀ, ਆ ਵੀ ਨੂਰੂ ਧੋਊਗੀ, ਆ ਵੀ ਨੂਰੂ ਧੋਊਗੀ,
ਚਾਚੂ ਆ
ਹੂੰ ਸਾਰਾ
ਚਾਚੂ
ਆ ਵੀ ਨੂਰੂ ਧੋਊਗੀ। ਮੈਂ ਕਹਿੰਦੀ ਵੀ ਉਹ ਖੁਸ਼ਬੂ ਨਾਲ ਕੁਛ ਲੱਗਦਾ।
ਸਾਰਾ ਨਹੀਂ, ਖੁਸ਼ਬੂ ਤਾਂ ਬਾਈ ਆ ਗਈ ਐ। ਹੂੰ, ਖੁਸ਼ਬੂ ਵਾਲੀ ਤਾਂ ਗੱਲ ਬਣ ਗਈ ਐ।
ਵਧੀਆ ਆਉਂਦੀ ਆ।
ਗੱਲ ਮੈਂ ਉਹੀ ਕਹਿੰਦੀ, ਮੈਂ ਕਿਹਾ ਬਣੇ ਜਿਹੇ ਜਿਹਾ ਮਰਜ਼ੀ, ਗੱਲ ਸਾਰੇ ਨੂਣ ਮਿਰਚ ਦੀ ਹੁੰਦੀ ਹੈ, ਹਨਾ?
ਹੂੰ
ਜੀਭ ਦਾ ਸਵਾਦ ਦੇਖ ਲਓ ਬੰਦੇ ਨੂੰ ਕਿਆ ਤੇ ਕਿਆ ਕਰਾਉਂਦਾ, ਗੱਲ ਇੱਕ ਸੋਚਣ ਦੀ।
ਹਾਂ,
ਨਹੀਂ, ਬਹੁਤ ਦੁਨੀਆ ਤੇ ਅੱਜ ਵੀ ਲੋਕ ਹੈਗੇ ਜਿਹੜੇ ਬਸ ਕੇਵਲ ਦਾਲ ਰੋਟੀ ਤੇ ਚੱਲਦੇ, ਬਸ ਕੁਛ ਨਹੀਂ ਖਾਣਾ ਉਹਨਾਂ ਨੇ, ਚਾਹੇ ਉਹਨਾਂ ਮੇ ਮਟਰ ਪਨੀਰ ਆ ਜਾਵੇ, ਚਾਹੇ ਕੁਛ ਆ ਜਾਵੇ।
ਉਹ ਗੱਲ ਪਤਾ ਕਿਆ ਏ, ਇੱਕ ਨਾ ਮੈਂ ਉਹ ਦੇਖਦਾ ਤਾ, ਮੈਂ ਕਥਾ ਸੁਣਦਾ ਤਾ ਪਰਸੋਂ ਚੌਥੇ।
ਹੈਂ
ਕਮਾਲ ਹੋ ਗਈ ਫਿਰ ਤਾਂ ਪਤਾ ਹੀ।
ਕਦੇ
ਪਾਪਾ ਜੀ ਵਧਾਈਆਂ, ਮੰਮੀ ਲੱਡੂ ਵੰਡ ਕੇ ਆਉਣੇ, ਮੈਂ ਵੱਟਦੀ ਆ।
ਉਹ ਕਦੇ ਕਦਾਈ ਜਦ ਬੰਦਾ ਇਕੱਲਾ ਹੁੰਦਾ ਨਾ, ਫਿਰ ਸੁਣ ਵੀ ਲਈਦੀ ਆ।
ਹਾਂ, ਕਥਾ ਸੁਣ ਲਈ।
ਮੰਮੀ ਉਹ ਗੱਲ ਆਪਾਂ ਲੱਡੂ ਵੰਡਦੀ ਆ।
ਉਹ ਉੱਥੇ ਦੇਖਾ ਤੂੰ, ਬਾਬਾ ਜੀ ਕਹਿੰਦੇ ਵੀ ਇੱਕ ਮੁੰਡਾ ਭਾਈ ਗੁਰਦੁਆਰੇ ਆਵੇ ਰੋਜ਼,
ਹਾਂ।
ਹੂੰ
ਹੈਂ, ਰੋਜ਼ ਗੁਰਦੁਆਰੇ ਮਾ ਆ ਕੇ ਉਹਨੇ ਉਹਦੇ ਕੋਈ ਮਨਪਸੰਦ ਦੀ ਗੱਡੀ ਹੋਣੀ ਬਾਬਾ ਜੀ, ਕੋਈ ਦਿਲ ਉਹਦਾ ਕਹਿੰਦਾ ਹੋਣਾ ਵੀ ਮੈਂ ਆਹ ਗੱਡੀ ਲੈਣੀ ਆ।
ਹੂੰ
ਹੂੰ
ਤੇ ਭਾਈ ਉਹ ਗੱਡੀ ਉਹ ਆਏ ਕਰੇ, ਅਰਦਾਸ ਕਰੇ ਕਰੇ, ਬਾਬਾ ਜੀ ਮੈਂ ਆਹ ਗੱਡੀ ਦਵਾ ਦਿਓ ਮੈਨੂੰ, ਆਹ ਗੱਡੀ ਦਵਾ ਦਿਓ।
ਹੂੰ
ਭਾਈ ਗੱਡੀ ਹੁਣ ਜੇ ਤਾਂ ਹੁਣ ਕੋਈ ਕੰਮਕਾਰ ਕਰੂੰਗੇ ਹੈ ਨਾ, ਹੱਥ ਹਿਲਾਉਂਗੇ ਤਾਂ ਹੀ ਗੱਡੀ ਮਿਲੂਗੀ।
ਹੱਥ ਹਿਲਾਉਂਗੇ ਤਾਂ ਹੀ ਆਊਗੀ। ਹੂੰ
ਹੁਣ ਉਹ ਕਹਾਣੇ ਗੱਲ ਉਹੀ ਆ ਜਾਂਦੀ ਆ, ਕਹਿੰਦੇ ਵੀ ਇੱਕ ਬੰਦਾ ਰੱਬ ਨੂੰ ਕਹੀ ਗਿਆ, ਰੱਬਾ ਲਾਟਰੀ ਕੱਢ ਦੇ, ਰੱਬਾ ਲਾਟਰੀ ਕੱਢ ਦੇ। ਮਿਹਣੇ ਉਹ ਮਾਰੀ ਗਿਆ, ਲੱਭਾ ਯਾਰ ਤੂੰ ਤਾਂ ਲਾਟਰੀ ਵੀ ਨਹੀਂ ਕੱਢਦਾ ਕਦੇ, ਲਾਟਰੀ ਵੀ ਨਹੀਂ। ਕਹਿੰਦੇ ਅੱਕ ਕੇ ਰੱਬ ਕਹਿੰਦੇ ਵੀ ਹਾਜ਼ਰੇ ਹੋ ਗਿਆ।
ਜੇ ਲੋਟਰੀ ਲਾਉਂਗਾ ਤਾਂ ਹੀ ਨਿਕਲੂਗੀ।
ਮਹਾਰਾਜ ਕਹਿੰਦਾ ਵੀ ਲਾਟਰੀ ਪਾ ਤਾਂ ਲੈ ਪਹਿਲਾਂ, ਤਾਂ ਹੀ ਕੱਢੂ, ਤੂੰ ਪਾਉਂਦਾ ਹੈ ਨਹੀਂ, ਕਹੀ ਜਾਂਦਾ ਲਾਟਰੀ ਕੱਢ ਦੇ, ਲਾਟਰੀ ਕੱਢ ਦੇ।
ਹਾਂ, ਤਾਂ ਹੀ ਕੱਢੂਗਾ।
ਹੈਂ, ਉਹ ਗੱਲ ਆ ਵੀ ਜੇ ਮਿਹਨਤ ਕਰੋਗੇ ਭਾਈ ਗੱਡੀ ਵੀ ਲੈ ਹੋ ਜੂਗੀ।
ਹਾਂ।
ਉਹ ਅੱਕ ਕੇ ਕਹਿੰਦੇ,
ਯਾਰ ਕੋਈ ਦਵਾਈ ਪਾਓ ਅੱਖ ਨੂੰ, ਕੁੜੀ ਦਾ ਅੱਖ ਖਾਸੀ ਸੁੱਜ ਗਈ।
ਉਹ
ਨਹੀਂ,
ਬਸ
ਅੱਕ ਕੇ ਨਾ ਗੁਰਦੁਆਰੇ ਜਾਣਾ ਛੱਡ ਗਿਆ ਵੀ ਬਾਬਾ ਸੁਣਦਾ ਤਾਂ ਹੈ ਨਹੀਂ।
ਹੂੰ।
ਚਲੋ ਘਰਦਿਆਂ ਨੇ ਫੇਰ ਉਹਨੂੰ ਸਮਝਾਇਆ ਸਮਝੋਇਆ ਵੀ ਨਹੀਂ ਤੂੰ ਜਾ ਆਏ ਆ, ਵੀ ਚੱਲ ਰੱਬ ਸੁਣੂਗਾ।
ਹੌਲੀ ਹੌਲੀ। ਹਾਂ
ਮਿੰਨਤਾਂ ਮੁੰਨਤਾਂ ਕਰਕੇ ਭੇਜਤਾ ਕਹਿੰਦੇ ਘਰਦਿਆਂ ਨੇ ਫੇਰ।
ਫੇਰ ਜਦ ਉਹ ਦੁਬਾਰਾ ਗਿਆ ਗੁਰਦੁਆਰੇ 'ਚ, ਕਹਿੰਦੇ ਇੱਕ ਬੰਦਾ ਆਇਆ ਬਹੁਤ ਅਮੀਰ ਘਰ ਦਾ।
ਅੱਛਾ।
ਦੋ ਨੌਕਰ ਉਹਦੇ ਨਾਲ, ਮਤਲਬ ਉਹਨੂੰ ਉਹਦੀ ਚੱਕ ਥੱਲ ਕਰਨੇ ਨੂੰ। ਗੱਡੀ ਵੀ ਉਹੀ ਜਿਹੜੀ ਮੁੰਡਾ ਕਹਿੰਦਾ ਤਾ ਵੀ ਭਾਈ ਆਹ ਗੱਡੀ ਵੀ ਮੈਨੂੰ ਰੱਬ ਦੇ ਦੇ, ਉਹ ਗੱਡੀ
ਕਿੱਥੇ ਜਾਣਾ ਏ?
ਫਿਰ?
ਕਹਿੰਦੇ ਜਾ ਕੇ ਉਹਨੂੰ ਕਹਿੰਦਾ ਵੀ ਮੁੰਡਾ ਭੱਜਿਆ ਭੱਜਿਆ ਗਿਆ ਗੱਡੀ ਕੋਲ, ਗੱਡੀ ਕੋਲ ਜਾ ਕੇ ਕਹਿੰਦਾ ਵੀ ਬਾਈ ਜੀ, ਇਹ ਵੀ ਗੱਡੀ ਕਿੰਨੇ ਦੀ ਲਈ ਤੁਸੀਂ? ਵੀ ਯਾਰ ਵੀ ਮੇਰਾ ਵੀ ਦਿਲ ਤਾਂ ਬਹੁਤ ਕਰਦਾ ਵੀ, ਪਰ ਰੱਬ ਮੇਰੀ ਸੁਣ
ਗੱਡੀ
ਲੱਤ ਰਗੜ ਹੋ
ਸੁਣਦਾ ਨਹੀਂ।
ਵੀ ਬਸ ਪੁੱਤ, ਕਾ ਹੋਇਆ?
ਆ ਲੱਤ ਰਗੜ ਹੋ ਜੂ, ਵਿੱਕੀ ਛਿੱਲ ਹੋ ਜਾਣੀ ਪੁੱਤ।
ਫੇਰ ਆ ਚੀਜ਼ੀ ਦੇਣੀ ਹੁਣ ਮੈਂ ਨੂਰ ਨੂੰ, ਛੇਤੀ ਗੱਲ ਖਤਮ ਕਰੋ ਤੁਸੀਂ।
ਤੇ ਉਹ ਕਹਿੰਦਾ ਵੀ ਰੱਬ ਮੇਰੀ ਸੁਣਦਾ ਨਹੀਂ ਹੈਗਾ ਜੀ, ਵੀ ਮੈਂ ਤੁਹਾਡੇ ਨਾਲ ਦੀ ਗੱਡੀ ਲੈਣੇ ਨੂੰ ਫਿਰਦਾ। ਕਹਿੰਦੇ ਉਹ ਬੰਦਾ ਕਹਿੰਦਾ ਵੀ ਬਾਈ ਐਂ ਕਰ ਵੀ ਗੱਡੀ ਤੈਨੂੰ ਮੈਂ ਦੇ ਦਿੰਦਾ।
ਅੱਛਾ।
ਤੂੰ ਰੱਬ ਤੇ ਮੈਨੂੰ ਆਪਣੇ ਨਾਲ ਦੀ ਤੰਦਰੁਸਤੀ ਦਵਾ ਦੇ।
ਵਾਹ।
ਵੀ ਮੇਰੇ ਕੋਲ ਨੌਕਰ ਵੀ ਆ, ਸਾਰਾ ਕੁਝ ਪੈਸਾ ਵੀ ਆ, ਵੀ ਗੱਡੀ ਵੀ ਚੰਗੀ ਆ, ਵੀ ਪਰ ਮੇਰੀ ਸਿਹਤ ਨਹੀਂ ਠੀਕ।
ਪਰ ਸਿਹਤ ਨਹੀਂ ਠੀਕ।
ਨਾ ਮੈਂ ਕਹਿੰਦਾ ਕੁਛ ਖਾ ਪੀ ਸਕਦਾ ਜਿਹੜਾ ਮੇਰਾ ਦਿਲ ਕਰਦਾ, ਨਾ ਮੈਂ ਕਹਿੰਦਾ ਆਪਣੀ ਮਰਜ਼ੀ ਨਾਲ ਚੱਲ ਫਿਰ ਸਕਦਾ, ਬਿਮਾਰੀਆਂ ਲੱਗ ਗਈਆਂ ਸਰੀਰ ਨੂੰ, ਹੈਂ। ਵੀ ਕਹਿੰਦਾ ਵੀ ਤੂੰ ਤੰਦਰੁਸਤ ਆ, ਚੰਗਾ ਭਲਾ, ਤੂੰ ਗੱਡੀਆਂ ਮਗਰ ਪਿਆ ਵਾ। ਵੀ ਤੂੰ ਸ਼ੁਕਰ ਮਨਾ ਰੱਬ ਦਾ ਵੀ ਚੰਗਾ ਭਲਾ ਤੰਦਰੁਸਤੀ ਆ।
ਹਾਂ, ਰੱਬ ਨੇ।
ਕਹਿੰਦਾ ਮੇਰੇ ਕੋਲ ਪੈਸਾ ਬੇਅੰਤ, ਮੈਂ ਕਹਿੰਦਾ ਕੋਈ ਖਾ ਪੀ ਨਹੀਂ ਆਪਣੀ ਮਰਜ਼ੀ ਦਾ ਸਕਦਾ, ਤੁਰ ਫਿਰ ਨਹੀਂ ਸਕਦਾ। ਇਹ ਗੱਲ ਆਏਂ ਆ ਵੀ ਤੰਦਰੁਸਤੀ ਮੰਗੀ ਦੀ ਆ, ਗੱਡੀਆਂ ਗੁੱਡੀਆਂ ਤਾਂ ਚੱਲ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਪਹਿਲਾਂ ਸਾਦਾ ਖਾਓ।
ਹਾਂ।
ਇਹ ਗੱਲ ਤੁਸੀਂ ਰੀਅਲ ਲਾਈਫ 'ਚ ਵੀ ਇੰਪਲੀਮੈਂਟ ਕਰਦੇ ਆ?
ਹੈਂ?
ਉਹ ਤਾਂ ਫੇਰ ਹੈਗਾ ਹੀ ਆ।
ਹਾਂ।
ਉਹ ਮੈਂ ਕਿਹੜਾ ਇੱਥੇ ਕਹਿੰਦਾ ਹੀ ਫਿਰਦਾ ਕਿ ਮੈਂ ਫਾਰਚੂਨਰ
ਮੈਂ ਇੰਨਾ ਕਹਿੰਦੀ ਹੁੰਦੀ, ਬਾਬਾ ਜੀ ਮੈਨੂੰ ਠੀਕ ਰੱਖੀ, ਮੇਰੇ ਤੇ ਮਿਹਨਤ ਕਰਾਈ, ਬਸ।
ਉਹ ਫੇਰ ਗੱਲ ਤਾਂ ਉਹੀ ਆ ਗਈ, ਅਸੀਂ
ਮੈਂ ਰਵਿੰਦਰ ਮੂਹਰੇ ਹੱਥ ਨਾ ਫੈਲਾਵਾਂ।
ਵੀ ਸਾਡੇ ਹੱਥ ਪੈਰ ਚੱਲਦੇ, ਇੱਥੇ ਗਲਤ ਹੋ ਜਾਂਦੀ ਬਸ। ਇੱਥੇ ਮਤਲਬ ਆਏਂ ਆ ਵੀ ਸਿਸਟਮ, ਗੱਲ ਉਹੀ ਆ ਜਾਂਦੀ ਆ ਵੀ ਜਦ ਬੰਦੇ ਦੇ ਹੱਥ ਪੈਰ ਚੱਲਦੇ ਆ, ਮਿਹਨਤ ਤਾਂ ਆਪੇ ਹੋਈ ਜਾਣੀ, ਮਿਹਨਤ।
ਗੱਲ ਇੱਥੇ ਦੂਸਰੇ ਪਾਸੇ ਨੂੰ ਕਹਿੰਦੀ। ਹਾਂ, ਹਾਂ, ਬਸ ਹੁਣ ਆਪਾਂ ਆਹ ਪਾਸਤਾ ਬਣਾ ਕੇ ਆਪਣਾ ਆਡੀਅੰਸ ਤੱਕ ਪਹੁੰਚਾਉਂਦੇ ਆ, ਮਿਹਨਤ ਚੱਲ ਪਈ ਆਪਣੀ।
ਮਿਹਨਤ ਤਾਂ ਕਰਨੀ ਪੈਣੀ। ਤੂੰ ਭੱਠੀ ਚੱਕ ਲਈ, ਮੈਂ ਆਪਣਾ ਸਿਲੰਡਰ ਚੱਕ ਲਿਆ।
ਪਾਪਾ ਜੀ ਨੇ ਸਿਲੰਡਰ ਲਾਇਆ।
ਪੋਚ ਦੇ।
ਹਨਾ, ਫਿਰ ਹੁਣ ਮੈਂ ਐਂ ਕਰਦੀ ਆ, ਜਦ ਇੱਕ ਅੱਧੀ ਗੱਲ ਹੋਰ ਸੁਣਾ ਦੋ, ਜਦ ਮੈਂ ਕੌਲੀਆਂ ਤੇ ਲਿਆਵਾਂ, ਪਾ ਕੇ ਖਿਲਾਵਾਂ ਫਿਰ ਤੁਹਾਨੂੰ।
ਪੁੱਤ, ਤੂੰ ਹੇਠਾਂ ਕਿਉਂ ਬੈਠ ਕੇ?
ਅੱਜ ਸਾਡਾ ਨੂਰੂ ਹੈਗਾ ਜੀ ਥੋੜਾ ਜਿਹਾ ਢਿੱਲਾ।
ਅੱਖ ਮਾ ਪਈ।
ਨੂਰ ਤਾਂ ਢਿੱਲਾ ਤਾਂ ਬਹੁਤ ਤੰਗ ਕਰ।
ਇੱਕ ਤਾਂ ਇਹ ਕੱਲ੍ਹ ਹੀ ਨੂੰ ਬੁਖਾਰ ਚੜ੍ਹ ਕੇ ਹਟਿਆ, ਕੱਲ੍ਹ ਤਾਂ ਚਲੋ ਠੀਕ ਹੋ ਗਈ, ਪਰ ਅੱਜ
ਦੁੱਧ ਲੈਣਾ, ਦੁੱਧ? ਦੁੱਧ ਲੈਣਾ, ਦੱਸ ਫਿਰ, ਮੈਂ ਦਵਾਂ ਫਿਰ।
ਥੋੜਾ ਜਿਹਾ ਸਿਹਤ ਢਿੱਲੀ ਆ।
ਰੋਈ ਦਾ ਨਹੀਂ, ਰੋਈ ਦਾ।
ਤੁਹਾਨੂੰ 1 ਮਿੰਟ ਤੱਕ ਮਿਲਦੇ ਆ ਜੀ।
ਚੁੱਪ ਕਰ।
ਤੇ ਪਾਪਾ ਜੀ ਨੇ ਇੱਧਰ ਬੁਲਾਤੀ ਜੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੌਰੀ ਜੀ, ਇਸ ਜਿਹੜੀ ਇਹ ਕਲਿੱਪ ਦੀ ਜਿਹੜੀ ਆਵਾਜ਼ ਹੈ ਉਹ ਪਤਾ ਨਹੀਂ ਕਿੱਦਾਂ ਮਿਸ ਹੋ ਗਈ, ਕਿਉਂਕਿ ਆਪਾਂ ਕੈਮਰੇ ਦੇ ਨਾਲ ਸ਼ੂਟ ਕਰ ਰਹੇ ਸੀਗੇ।
ਨਿਊ ਕੈਮਰਾ ਲਿੱਤਾ ਇਸ ਕਰਕੇ ਫਿਰ ਥੋੜ੍ਹੀ ਜਿਹੀ ਕੈਮਰੇ ਦੀ ਸੈਟਿੰਗ ਦਾ ਥੋੜ੍ਹਾ ਜਿਹਾ ਨਹੀਂ ਪਤਾ ਚੱਲ ਰਿਹਾ ਹਲੇ। ਚਲੋ, ਕੋਸ਼ਿਸ਼ ਚੱਲ ਰਹੀ ਹੈ ਕਿ ਜਾਰੀ ਰਹਿੰਦੀ ਹੈ। ਫਿਰ ਇਸ ਕਰਕੇ ਮੈਂ ਆਪਣਾ ਵੌਇਸ ਨਾਲ ਐਡ ਕਰ ਰਹੀ ਹਾਂ। ਇੱਧਰ ਮੰਮੀ ਜੀ ਵੀ ਬੈਠੇ ਆ ਨੂਰ ਨੂੰ ਲੈ ਕੇ, ਤੇ ਮੰਮੀ ਜੀ ਨੂੰ ਮੈਂ ਫਿਰ ਪਾਸਤਾ ਸਰਵ ਕਰਤਾ ਸੀਗਾ ਤੇ ਮੰਮੀ ਟੇਸਟ ਕਰ ਰਹੇ ਆ। ਗਰਮ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਕਹਿੰਦੇ ਨੇ 2 ਮਿੰਟ ਤਾਂ ਰੁਕ ਜਾ। ਤੇ ਨੂਰੂ ਸਾਡੀ ਤਤਪਰ ਹੋਈ ਸੀਗੀ ਕਿ ਮੈਂ ਫਟਾ ਤੋਂ ਫਟ ਖਾ ਲਵਾਂ। ਤੇ ਇੱਧਰ ਮੈਂ ਪਾਪਾ ਜੀ ਨੂੰ ਵੀ ਦੇਤਾ ਵੀ ਲੋ ਪਾਪਾ ਜੀ, ਤੁਸੀਂ ਛਕ ਕੇ ਦੇਖੋ। ਪਾਪਾ ਜੀ ਕਹਿੰਦੇ ਮੈਨੂੰ ਥੋੜ੍ਹਾ ਜਿਹਾ ਦਈਂ, ਕਿਉਂਕਿ ਮੈਂ ਚੀਜ਼ਾਂ ਥੋੜ੍ਹੀਆਂ ਹੀ ਖਾਨਾ, ਇਸ ਕਰਕੇ ਕਿਉਂਕਿ ਬੜਿਆਂ ਨੂੰ ਹੁੰਦਾ ਥੋੜ੍ਹਾ ਜਿਹਾ ਆਪਣੇ ਮਤਲਬ ਸਰੀਰ ਦੇ ਪ੍ਰਤੀ ਧਿਆਨ ਰੱਖਣਾ। ਤੇ ਮੈਂ ਤਾਂ ਸਰਦਾਰ ਜੀ ਨੂੰ ਬੋਲ ਰਹੀ ਸੀਗੀ, ਵੈਸੇ ਆਉਂਦੇ ਨਹੀਂ, ਜਦੋਂ ਵੀਡੀਓ ਬਣਾਉਣੀ ਜਦ ਤੁਸੀਂ ਆ ਜਾਂਦੇ ਹੋ। ਤੇ ਹੁਣ ਆਪਾਂ ਉਹ ਸਾਰੇ ਜਣੇ ਖਾ ਰਹੇ ਸੀ ਤੇ ਮੈਂ ਦੇਖ ਰਹੀ ਸੀ। ਮੈਂ ਅੰਦਰੋਂ ਜਦੋਂ ਪਲੇਟ ਲੈਣ ਚਲੇ ਗਈ, ਕਿਉਂਕਿ ਜਿਹੜਾ ਮੈਂ ਪਾਸਤਾ ਬਣਾਇਆ ਸੀ ਉਹ ਮੈਂ ਢੱਕਣਾ ਭੁੱਲ ਗਈ ਸੀ। ਤੇ ਮਖਿਆਲ ਖਾਨਾ ਬਹੁਤ ਹੀ ਜ਼ਿਆਦਾ ਸੀਗਾ। ਪੰਜਾਬ ਦੇ ਵਿੱਚ ਰਹਿੰਦੇ ਆ ਤੇ ਮੱਖੀਆਂ ਤੇ ਮੱਛਰ ਨਾ ਹੋਣ, ਏਦਾਂ ਤੇ ਕੋਈ ਗੱਲ ਹੀ ਨਹੀਂ ਹੈਗੀ। ਉਹ ਵੱਖਰੀ ਗੱਲ ਹੈ ਕਿ ਕਈ ਕਹਿਣਗੇ ਵੀ ਸਾਡੇ ਮੱਖੀਆਂ ਨਹੀਂ, ਸਾਡੇ ਮੱਛਰ ਨਹੀਂ, ਫਿਰ ਉਹ ਸ਼ਹਿਰੀ ਗਿਣੇ, ਸ਼ਹਿਰੀ ਵੀ ਚਲੋ ਆਪਣੇ ਵਰਗੇ ਹੀ ਹੁੰਦੇ ਆ, ਆਪਾਂ ਸ਼ਹਿਰੀਆਂ ਨੂੰ ਵੀ ਬੁਰਾ ਨਹੀਂ ਕਹਿੰਦੇ, ਲੇਕਿਨ ਸਭ ਜਗ੍ਹਾ ਮੱਛਰ ਤੇ ਮੱਖੀਆਂ ਹੁੰਦੇ ਨੇ। ਤੇ ਮੈਂ ਪਿੱਛੇ ਪਲੇਟ ਲੈ ਕੇ ਆ ਗਈ ਤੇ ਇੱਧਰ ਨੂਰ ਹਲੇ ਪਹਿਲਾਂ ਖਾ ਨਹੀਂ ਸੀ ਰਹੀ, ਕਿਉਂਕਿ ਇਹਦੀ ਅੱਖ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਜਿਹੀ ਹੋ ਗਈ ਸੀਗੀ। ਤੇ ਇੱਧਰ ਪਾਪਾ ਜੀ ਨੂੰ ਪੁੱਛਿਆ, ਪਾਪਾ ਜੀ ਕਹਿੰਦੇ ਬਹੁਤ ਹੀ ਜ਼ਿਆਦਾ ਸਵਾਦ ਬਣਾਇਆ ਕੁੜੀਏ, ਤੂੰ ਜਿਉਂਦੀ ਰਹਿ। ਤੇ ਮੈਂ ਵੀ ਕਿਹਾ ਪਾਪਾ ਜੀ thank you, ਏਦਾਂ ਹੀ ਹੋਰ ਨਵੀਆਂ ਚੀਜ਼ਾਂ ਬਣਾ ਕੇ ਤੁਹਾਨੂੰ ਖਿਲਾਉਂਦੀ ਰਹਾਂ ਤੇ ਤੁਸੀਂ ਖਾਂਦੇ ਰਹੋ। ਤੇ ਫਿਰ ਇੱਧਰ ਮੰਮੀ ਬੈਠੇ ਨੇ ਤੇ ਮੈਂ ਨੂਰ ਨੂੰ ਪੁੱਛਦੀ ਆ, ਨੂਰ ਕਿੱਦਾਂ ਦਾ ਬਣਿਆ, ਯਮੀ ਬਣਿਆ, ਕਿੱਦਾਂ ਬਣਿਆ, ਠੀਕ ਬਣਿਆ? ਮੰਮੀ ਕਹਿੰਦੇ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਤੇ ਤੂੰ ਮਤਲਬ ਵੱਟ ਕੱਢ ਕੇ ਰੱਖ ਤੇ। ਤੇ ਹੁਣ ਇੱਧਰ ਮੰਮੀ ਨੂਰ ਨੂੰ ਖਿਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਹਲੇ ਨੂਰ ਪਾ ਨਹੀਂ ਰਹੀ ਮੂੰਹ 'ਚ। ਤੇ ਫਿਰ ਹੌਲੀ ਹੌਲੀ ਨੂਰ ਨੇ ਹੁਣ ਆਪਣੇ ਮੂੰਹ ਦੇ ਵਿੱਚ ਪਾਸਤਾ ਪਾਉਣਾ ਏ ਤੇ ਫਿਰ ਸਾਰਾ ਹੀ ਖਾ ਲੈਣਾ ਵੀ ਮੇਰਾ ਏ, ਮੇਰਾ ਏ, ਮੇਰਾ। ਫਿਰ ਤਾਂ ਇਹ ਸਾਰਿਆਂ ਦੇ ਨਾਲ ਠੁੰਗਾ ਕਰਦੀ ਸੀਗੀ, ਮੈਨੂੰ ਦੋ, ਮੈਨੂੰ ਦੋ, ਮੈਨੂੰ ਦੋ, ਇਸ ਕਰਕੇ। ਤੇ ਹੁਣ ਆਪਾਂ ਅੱਗੇ, ਹੁਣ ਮੰਮੀ ਨੂਰ ਦੇ ਮੂੰਹ 'ਚ ਪਾਉਣਗੇ, ਦੇਖਦੇ ਆ। ਤੇ ਇਸ ਵੀਡੀਓ ਦੀ ਜਿਹੜੀ ਕਲਿੱਪ ਆ, ਮੈਂ ਫੇਰ ਕਹਿੰਦੀ ਆ ਕਿ ਇਸ ਵੀਡੀਓ ਦੀ ਕਲਿੱਪ, ਆਡੀਓ ਥੋੜ੍ਹੀ ਜਿਹੀ ਖਰਾਬ ਹੋ ਗਈ ਸੀਗੀ, ਇਸ ਕਰਕੇ ਬਹੁਤ ਔਖੀ ਮੈਂ ਇਹ ਵੀਡੀਓ ਆ ਜਿਹੜੀ ਉਹ ਰਿਕਵਰ ਕੀਤੀ। ਤੇ ਚਲੋ ਕਹਿੰਦੇ ਨੇ ਮਿਹਨਤ ਨੂੰ ਫਲ ਲੱਗਦਾ। ਤੇ ਪਿੱਛੇ ਮਨਕੀਰਤ ਰੋ ਪਿਆ ਸੀ ਤੇ ਮੈਂ ਮਨਕੀਰਤ ਨੂੰ ਲੈ ਕੇ ਆਈ ਸੀ ਅੰਦਰੋਂ। ਤੇ ਮੰਕੂ ਸਾਡਾ ਅੰਦਰ ਰੋਂਦਾ ਪਿਆ ਸੀ, ਵੀ ਸੁੱਤਾ ਪਿਆ ਸੀ, ਇਸ ਕਰਕੇ। ਤੇ ਆ ਦੇਖਿਓ, ਦੇਖੋ, ਆ ਦੇਖੋ, ਜਦੋਂ ਮੈਂ ਗੋਦੀ ਦੇ ਵਿੱਚ ਪਾਇਆ, ਰੋਣਾ ਸਟਾਰਟ। ਤੇ ਇਹਨੂੰ ਜਦੋਂ ਮੈਂ ਬਿਠਾਇਆ, ਨਾਲੇ ਅੱਖਾਂ ਬੰਦ ਕਰਕੇ ਰੋਂਦਾ ਸੀ, ਨੀਂਦ ਚੜ੍ਹੀ ਹੋਈ ਸੀਗੀ। ਮੇਰੇ ਚੂੜਾ ਪਾਇਆ ਵਾ ਇਸ ਕਰਕੇ ਤੇ ਚੁਭਦਾ ਸੀ, ਇਸ ਕਰਕੇ ਮੈਂ ਇਹਨੂੰ ਘੱਟ ਹੀ ਫੜਦੀ ਹਾਂ, ਲੇਕਿਨ ਫਿਰ ਵੀ ਜਿਹੜਾ ਪਿਆਰ ਹੁੰਦਾ ਉਹ ਜ਼ਰੂਰ ਆਪਾਂ ਕਰੀਦਾ ਬੱਚੇ ਨੂੰ। ਜ਼ਿਆਦਾਤਰ ਮੇਰੀ ਅਟਰੈਕਸ਼ਨ ਹੈਗੀ ਨੂਰ ਨਾਲ, ਇਸ ਕਰਕੇ। ਤੇ ਆਹ ਦੇਖੋ ਜੀ, ਜਦੋਂ ਮੈਂ ਇਹਨੂੰ ਇੱਥੇ ਪਾਇਆ, ਇੱਥੇ ਵੀ ਬੁੱਲ ਟੇਰ ਟੇਰ ਕੇ ਰੋ ਰਿਹਾ ਸੀ। ਪਤਾ ਨਹੀਂ ਕੀ ਹੋਇਆ ਮੈਨੂੰ, ਕਿਉਂ ਨਹੀਂ ਉਹ ਕਰਦੇ, ਪਰ ਨਹੀਂ, ਇਹ ਆਪਣੇ ਆਪ 'ਚ ਕਹਿ ਰਿਹਾ ਸੀ ਵੀ ਮੈਂ ਵੀ ਪਾਸਤਾ ਖਾਣਾ, ਮੈਨੂੰ ਤੁਸੀਂ ਪਾਸਤਾ ਨਹੀਂ ਖਿਲਾ ਰਹੇ ਹੈਗੇ। ਤੇ ਇੱਧਰ ਮੰਮੀ ਕਹਿੰਦੇ ਲਿਆ ਵੇ ਇੱਥੇ ਤੌਲੀਆ ਵਿਛਾ, ਵੀ ਤੌਲੀਆ ਵਿਛਾ ਕੇ ਆਪਾਂ ਇੱਥੇ ਮੰਕੂ ਨੂੰ ਪਾ ਲਈਏ। ਤੇ ਸਰਦਾਰ ਜੀ ਵਿੱਚ ਹੀ ਬੋਲਣ ਲੱਗੇ, ਕਹਿੰਦੇ ਤੌਲੀਆ ਚੁੱਭੂਗਾ। ਮੰਮੀ ਕਹਿੰਦੇ ਨਹੀਂ ਨਹੀਂ, ਤੌਲੀਆ ਨਹੀਂ ਚੁੱਭੂਗਾ। ਤੇ ਜੀ thank you. ਤੇ ਫਿਰ ਸਰਦਾਰ ਜੀ ਦੀ ਵਾਰੀ ਆ ਗਈ ਸੀਗੀ। ਸਰਦਾਰ ਜੀ ਨੂੰ ਕਿਹਾ ਕਰੋ ਟੇਸਟ। ਸਰਦਾਰ ਜੀ ਕਹਿਣ ਲੱਗ ਗਏ, ਸੱਚੀ ਗੱਲ ਆ, ਰੈਸਟੋਰੈਂਟ ਸਟਾਈਲ ਹੀ ਬਣਾ ਦਿੱਤਾ ਤੂੰ, ਦੇਖਣ ਨੂੰ ਸਵਾਦ ਲੱਗ ਰਿਹਾ ਖੁਸ਼ਬੂ ਦੇ ਅਕੋਰਡਿੰਗ। ਠੀਕ ਹੈ, ਬਸ ਮੈਂ ਸਰਦਾਰ ਜੀ ਨੂੰ ਕਹਿ ਰਹੀ ਸੀ ਵੀ ਸਰਦਾਰ ਜੀ, ਮੈਂ ਉੱਦੇ ਬਣਾਉਣਾ ਚਾਹੁੰਦੀ ਸੀ ਇਹਨੂੰ ਮੈਲਟ ਕਰਕੇ। ਸਰਦਾਰ ਜੀ ਕਹਿੰਦੇ ਕੋਈ ਗੱਲ ਨਹੀਂ, ਫਸਟ ਟਾਈਮ ਬਣਾਇਆ, ਹੌਲੀ ਹੌਲੀ ਪਤਾ ਲੱਗੂਗਾ। ਤੇ ਇੱਧਰ ਸਾਡਾ ਨੂਰੂ ਵੀ ਸਰਦਾਰ ਜੀ ਕੋਲ ਨੂੰ ਆ ਰਿਹਾ ਸੀ ਵੀ ਮੈਨੂੰ ਹੋਰ ਦੇ ਦਿਓ, ਮੈਨੂੰ ਹੋਰ ਦੇ ਦਿਓ। ਤੇ ਦੇਖਿਓ ਹੁਣ ਸਰਦਾਰ ਜੀ ਦੇ ਮੂੰਹ 'ਚ ਪਾਉਣਗੇ, ਬੜੀ ਖੁਸ਼ ਬਈ ਢੰਗ ਦੇ ਨਾਲ ਇਹ ਖਾਊਗੀ। ਆਹ ਦੇਖੋ, ਪਾ ਲਿਆ ਮੂੰਹ ਦੇ ਵਿੱਚ। ਬਹੁਤ ਹੀ ਜ਼ਿਆਦਾ ਜਿਹੜਾ ਕਿ ਕਹਿ ਦਈਏ ਯਮੀ ਲੱਗ ਰਿਹਾ ਸੀ। ਤੇ ਸਰਦਾਰ ਜੀ ਕਹਿੰਦੇ ਸੀ, ਕਹਿੰਦੇ ਇਹਨੂੰ ਸਵਾਦ ਲੱਗਿਆ ਤਾਂ ਇਹ ਮੇਰੇ ਕੋਲ ਆਈ ਹੈ। ਤੇ ਜੈਸਮੀਨ ਏਦਾਂ ਹੀ ਮਿਹਨਤ ਕਰਦੀ ਹੈ, ਹੌਲੀਆਂ ਹੌਲੀਆਂ ਸਾਰੀਆਂ ਚੀਜ਼ਾਂ ਆ ਜੂਗੀਆਂ। ਬਾਕੀ ਜੇ ਕੋਈ ਚੀਜ਼ ਗਲਤ ਹੋ ਗਈ ਹੋਵੇ ਤਾਂ ਕਮੈਂਟਸ ਦੇ ਜ਼ਰੀਏ ਤੁਸੀਂ ਸਾਨੂੰ ਜ਼ਰੂਰ ਦੱਸਣੀ ਆ। ਮੈਂ ਇੱਕ ਵਾਰੀ ਫੇਰ ਟਰਾਈ ਕਰਾਂਗੀ, ਹੈ ਨਾ, ਵੀ ਵਾਈਟ ਸੌਸ ਪਾਸਤਾ ਐਕਚੁਅਲ ਦੇ ਵਿੱਚ ਹੁੰਦਾ ਕਿੱਦਾਂ ਦਾ ਨਾ, ਬਣਦਾ ਕਿੱਦਾਂ ਦਾ, ਕਿਉਂਕਿ ਸਾਰੇ ਇੰਗਰੀਡੀਐਂਟਸ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਦਿਖਾਤੇ ਸੀ। ਤੁਸੀਂ ਦੱਸੋ। ਤੇ ਇੱਧਰ ਹੁਣ ਸਰਦਾਰ ਜੀ ਸੋਚਾਂ ਦੇ ਵਿੱਚ ਪੈ ਗਏ ਵੀ ਹੁਣ ਮੈਂ ਕਹਾਂ ਕੀ ਵੀ ਕਿੱਦਾਂ ਦਾ ਬਣਿਆ। ਇੱਥੇ ਸਰਦਾਰ ਜੀ ਨੇ ਆਹ ਐਕਸ਼ਨ ਕੀਤਾ ਕਿ ਬਹੁਤ ਹੀ ਜ਼ਿਆਦਾ ਸਵਾਦ, ਕਿ ਗੱਲ ਸਾਰੀ ਹੁੰਦੀ ਹੈ ਜੀਭ ਦੇ ਸਵਾਦ ਦੀ। ਜਦੋਂ ਲੂਣ ਮਿਰਚ ਵਧੀਆ ਬਣ ਜਾਵੇ ਤਾਂ ਫਿਰ ਗੱਲ ਹੀ ਕਿਆ ਹੈ ਹੋਰ। ਇਸ ਕਰਕੇ ਲਾਜਵਾਬ ਜਿਹਨੂੰ ਕਹਿ ਦਈਏ। ਤੇ ਸਰਦਾਰ ਜੀ ਭੁੱਲ ਹੀ ਗਏ ਸੀ ਪਿੱਛੇ ਡੰਗਰਾਂ ਦਾ ਕੰਮ ਵੀ ਹੈਗਾ, ਇਸ ਕਰਕੇ ਉੱਧਰ ਪਾਪਾ ਜੀ ਪਿੱਛੇ ਪੱਖਾ ਲਾਉਣ ਨੂੰ ਬੈਠੇ ਆ, ਕਿ ਮਖਿਆਲ ਖਾਨਾ ਜਿਵੇਂ ਕਿ ਕਹਿ ਦਈਏ ਬਹੁਤ ਹੀ ਜ਼ਿਆਦਾ ਸੀ। ਤੇ ਸਰਦਾਰ ਜੀ ਨੇ ਰੋਕੇ ਸੀ, ਕਹਿੰਦੇ ਜੇ ਆਪਾਂ ਪਿੱਛੇ ਪੱਖਾ ਲਾ ਤਾ ਫੇਰ ਆਵਾਜ਼ ਨਹੀਂ ਸਾਡੀ ਕੈਪਚਰ ਕਰਨੀ ਕੈਮਰੇ ਨੇ। ਤੇ ਬਟ ਉਹੀ ਗੱਲ ਹੋ ਗਈ ਕਿ ਪੱਖਾ ਨਾ ਲਾ ਕੇ ਵੀ ਸਾਡੀ ਆਵਾਜ਼ ਜਿਹੜੀ ਕਿ ਉਹ ਕੈਮਰੇ ਨੇ ਕੈਪਚਰ ਨਹੀਂ ਕੀਤੀ। ਚਲੋ ਜੀ, ਫਿਰ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ ਤੇ ਅਸੀਂ ਅਗਲੇ ਬਲੌਗ 'ਚ ਮਿਲਦੇ ਹਾਂ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੇ ਸਰਦਾਰ ਜੀ ਇੱਥੇ ਦੱਸਦੇ ਨੇ, ਕੋਈ ਨਹੀਂ, ਆਪਾਂ ਕਿਸੇ ਸ਼ੈਫ ਨੂੰ ਪੁੱਛ ਕੇ ਆਵਾਂਗੇ ਕਿ ਉਹ ਕਿੱਦਾਂ ਬਣਾਉਂਦੇ, ਤੈਨੂੰ ਵੀ ਜ਼ਰੂਰ ਬਣਾ ਕੇ ਖਿਲਾਵਾਂਗੇ। ਠੀਕ ਆ, ਮੈਂ ਕਿਹਾ ਹਾਂਜੀ ਹਾਂਜੀ, ਕਿਉਂਕਿ ਬਾਹਰ ਖਾਣਾ ਸੌਖਾ ਹੈ ਤੇ ਘਰ ਬਣਾਉਣਾ ਥੋੜਾ ਜਿਹਾ ਔਖਾ, ਜ਼ਿਆਦਾ ਔਖਾ ਨਹੀਂ ਹੈਗਾ, ਪਰ ਫੇਰ ਵੀ ਕਹਿੰਦੇ ਤੂੰ ਫੇਰ ਵੀ 70% ਬਹੁਤ ਜ਼ਿਆਦਾ ਵਧੀਆ ਬਣਾਤਾ, 30% ਕੁ ਰਹਿ ਗਿਆ। ਇਸ ਕਰਕੇ ਫਿਰ ਮੈਂ ਆਪਣੇ ਮੂੰਹ ਮਿੱਠੂ ਕਾਹਨੂੰ ਬਣਨਾ ਹੈ ਜੀ। ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਹਾਂ। Thank you so much. ਜਦ ਨੂੰ ਅਸੀਂ ਛਕ ਲਈਏ, ਤੁਸੀਂ ਵੀ ਬਣਾਓ ਘਰ ਪਾਸਤਾ, ਆਪਾਂ ਫਿਰ ਜ਼ਰੂਰ ਖਾਣ ਆਵਾਂਗੇ। ਠੀਕ ਹੈ ਜੀ, thank you. ਜ਼ਰੂਰ ਰਿਵਿਊ ਦਿਓ ਕਿੱਦਾਂ ਦਾ ਲੱਗਿਆ, ਕੀ ਬਣਿਆ, ਕਿੱਦਾਂ ਹੋਣਾ ਚਾਹੀਦਾ ਸੀ। ਸੋ ਗਲਤ ਕਮੈਂਟ ਵਾਲਿਓ, ਤੁਹਾਡੇ ਮੂੰਹ ਬੰਦ। Thank you ਜੀ ਸੋ ਮਚ। ਓਕੇ, ਫਿਰ ਬਾਏ ਬਾਏ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਨੂਰੂ ਵੀ ਸਾਡਾ ਬਾਏ ਬਾਏ ਕਰਦਾ ਹੋਇਆ ਜੀ।